ਪੰਥ ਦਾ ਹੁਕਮ ਮੰਨ ਕੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਰਾਤ ਦੇ ਹਨੇਰੇ ਵਿੱਚ ਚਮਕੌਰ ਦੀ ਗੜ੍ਹੀ ਵਿੱਚੋਂ ਬਾਹਰ ਨਿਕਲ ਕੇ ਮਾਛੀਵਾੜੇ ਦੇ ਨੇੜੇ ਗੁਲਾਬੇ ਖੱਤਰੀ ਦੇ ਬਾਗ ਵਿੱਚ ਪੁੱਜੇ। ਘਣੀ ਛਾਂ ਵਾਲਾ ਬੂਟਾ ਦੇਖ ਕੇ ਆਪ ਉਸ ਦੀ ਛਾਂ ਵਿੱਚ ਲੇਟ ਗਏ। ਥਕੇਵੇਂ ਕਾਰਨ ਆਪ ਨੂੰ ਗੂੜ੍ਹੀ ਨੀਂਦ ਆ ਗਈ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਨੇ ਆਪ ਜੀ ਨੂੰ ਜਗਾਇਆ। ਬਾਗ ਦੇ ਕਾਮੀ ਨੇ ਜਾ ਕੇ ਆਪਣੇ ਮਾਲਕ ਗੁਲਾਬੇ ਨੂੰ ਗੁਰੂ ਜੀ ਬਾਬਤ ਖਬਰ ਕੀਤੀ। ਗੁਲਾਬਾ ਬਹੁਤ ਡਰ ਗਿਆ ਜਦੋਂ ਉਸ ਨੂੰ ਪਤਾ ਲੱਗਿਆ ਕਿ ਸਰਕਾਰ ਦਾ ਬਾਗੀ ਉਸ ਦੇ ਬਾਗ ਵਿੱਚ ਪਨਾਹ ਲੈ ਰਿਹਾ ਸੀ। ਉਸ ਨੇ ਨਬੀ ਖਾਂ ਤੇ ਗਨੀ ਖਾਂ ਨੂੰ ਜਾ ਦੱਸਿਆ। ਨਬੀ ਖਾਂ ਤੇ ਗਨੀ ਖਾਂ ਦੋ ਭਰਾ ਮਾਛੀਵਾੜਾ, ਜ਼ਿਲ੍ਹਾ ਲੁਧਿਆਣੇ ਦੇ ਰਹਿਣ ਵਾਲੇ ਸਨ। ਘੋੜਿਆਂ ਦੇ ਵਪਾਰੀ ਹੋਣ ਕਾਰਨ ਦੂਰ ਨੇੜੇ ਦੇ ਲੋਕੀ ਉਹਨਾਂ ਦੇ ਨਾਵਾਂ ਤੋਂ ਜਾਣੂ ਸਨ। ਅਨੰਦਪੁਰ ਗੁਰੂ ਜੀ ਪਾਸ ਵੀ ਉਹ ਘੋੜੇ ਵੇਚਣ ਆਉਂਦੇ ਸਨ। ਗੁਰੂ ਘਰ ਦਾ ਸਾਂਝਾ ਪਿਆਰ ਦੇਖ ਕੇ ਉਹ ਗੁਰੂ ਘਰ ਦੇ ਸ਼ਰਧਾਲੂ ਬਣ ਗਏ ਸਨ। ਨਬੀ ਖਾਂ ਤੇ ਗਨੀ ਖਾਂ ਨੇ ਗੁਰੂ ਜੀ ਤੇ ਉਹਨਾਂ ਦੇ ਨਾਲ ਆਏ ਸਿੱਖਾਂ ਲਈ ਭੋਜਨ ਤਿਆਰ ਕੀਤਾ। ਲੰਗਰ ਲੈ ਕੇ ਬਾਗ ਵਿੱਚ ਹਾਜ਼ਰ ਹੋਏ। ਗੁਲਾਬੇ ਨੂੰ ਬਹੁਤ ਡਰਿਆ ਦੇਖ ਕੇ ਉਹਨਾਂ ਗੁਰੂ ਜੀ ਅੱਗੇ ਬੇਨਤੀ ਕੀਤੀ, ਗੁਰੂ ਜੀ, ਤੁਸੀਂ ਸਾਡੇ ਨਾਲ ਸਾਡੇ ਘਰ ਚੱਲੋ, ਸਾਨੂੰ ਸੇਵਾ ਕਰਨ ਦਾ ਮੌਕਾ ਦੇਵੋ। ਸਾਡੇ ਪਾਸ ਰਹਿੰਦੇ ਹੋਏ ਜਿਸ ਤਰ੍ਹਾਂ ਤੁਸੀਂ ਸਾਨੂੰ ਕਰਨ ਨੂੰ ਕਹੋਗੇ, ਅਸੀਂ ਕਰਾਂਗੇ। ਗੁਰੂ ਜੀ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਰਾਤ ਨੂੰ ਯੋਜਨਾ ਬਣਾਈ ਕਿ ਗੁਰੂ ਜੀ ਨੂੰ uchhdepeer ਬਣਾ ਕੇ ਗਸ਼ਤ ਕਰਦੀ ਫੌਜ ਦੇ ਘੇਰੇ ਤੋਂ ਬਾਹਰ ਕੱਢਿਆ ਜਾਵੇ। ਰਾਤੋਂ ਰਾਤ ਖੱਦਰ ਦੇ ਨੀਲੇ ਬਸਤਰ ਬਣਵਾਏ ਗਏ। ਸੂਰਜ ਦੀ ਟਿੱਕੀ ਨਿਕਲਣ ਉੱਪਰ ਗੁਰੂ ਜੀ ਨੂੰ ਨੀਲੇ ਬਸਤਰ ਪਹਿਨਾ ਕੇ uchhdepeer ਬਣਾ ਕੇ ਇੱਕ ਚਾਰਪਾਈ ਉੱਪਰ ਬਿਠਾਇਆ ਗਿਆ। ਉਹਨਾਂ ਨਾਲ ਦੇ ਤਿੰਨਾਂ ਸਿੰਘਾਂ ਨੇ ਵੀ ਨੀਲੇ ਪੋਸ਼ਾਕੇ ਪਹਿਨ ਲਏ। ਨਬੀ ਖਾਂ ਤੇ ਗਨੀ ਖਾਂ ਨੇ ਚਾਰਪਾਈ ਦੇ ਅਗਲੇ ਪਾਵਿਆਂ ਦੇ ਨਾਲ ਆਪਣੇ ਮੋਢੇ ਦੇ ਦਿੱਤੇ ਤਾਂ ਜੋ ਉਹ ਪੁੱਛਣ ਵਾਲੇ ਨੂੰ ਜਵਾਬ ਦੇ ਸਕਣ। ਭਾਈ ਦਇਆ ਸਿੰਘ ਨੇ ਮੋਰਾਂ ਦੇ ਖੰਭਾਂ ਦੀ ਚੌਰ ਗੁਰੂ ਜੀ ਉੱਪਰ ਕਰਨੀ ਸ਼ੁਰੂ ਕਰ ਦਿੱਤੀ। ਭਾਈ ਧਰਮ ਸਿੰਘ ਤੇ ਮਾਨ ਸਿੰਘ ਨੇ ਚਾਰਪਾਈ ਦੇ ਪਿਛਲੇ ਦੋ ਪਾਵਿਆਂ ਨੂੰ ਮੋਢੇ ਤੇ ਦਿੱਤੇ। ਰਸਤੇ ਵਿੱਚ uchhdepeer ਦੀ ਸ਼ਨਾਖਤ ਗੁਰੂ ਜੀ ਨੂੰ ਫਾਰਸੀ ਪੜ੍ਹਾਉਣ ਵਾਲੇ ਮੁਨਸ਼ੀ ਪੀਰ ਮੁਹੰਮਦ ਕਾਜ਼ੀ ਪਾਸੋਂ ਕਰਵਾਈ ਗਈ। ਉਹਨਾਂ ਕਿਹਾ, ਇਹ ਤਾਂ ਕੋਈ ਅੱਲਾ ਨੂੰ ਪੁੱਜਾ ਹੋਇਆ ਫਕੀਰ ਜਾਪਦਾ ਹੈ। ਇਸ ਨੂੰ ਦੁਨੀਆ ਨਾਲ ਕੋਈ ਲਗਾਓ ਨਹੀਂ। ਇਸ ਨੂੰ ਰੋਕ ਕੇ ਖੁਦਾ ਨੂੰ ਨਾਰਾਜ਼ ਕਰਨਾ ਹੈ। ਇਹਨਾਂ ਨੂੰ ਆਪਣੀ ਮੌਜ ਵਿੱਚ ਜਿੱਧਰ ਜਾਂਦੇ ਹਨ ਜਾਣ ਦੇਣਾ ਚਾਹੀਦਾ ਹੈ। ਸ਼ਾਹੀ ਦਸਤੇ ਨੇ ਕਾਜ਼ੀ ਦੇ ਕਹਿਣ ਦਾ ਯਕੀਨ ਕੀਤਾ। ਉਹਨਾਂ ਪੀਰ ਅੱਗੇ ਸਿਜਦਾ ਕੀਤਾ ਤੇ ਆਪਣੀ ਗਲਤੀ ਦੀ ਮੁਆਫੀ ਮੰਗੀ। ਗੁਰੂ ਜੀ ਨੂੰ uchhdepeer ਬਣਾ ਕੇ ਦੋਹਾਂ ਭਰਾਵਾਂ ਸ਼ਾਹੀ ਖਤਰੇ ਤੋਂ ਬਾਹਰ ਆਲਮਗੀਰ ਪਹੁੰਚਾ ਦਿੱਤਾ। ਗੁਰੂ ਜੀ ਨੇ ਦੋਹਾਂ ਭਰਾਵਾਂ ਨੂੰ ਸੇਵਾ ਵਜੋਂ ਹੁਕਮਨਾਮਾ ਬਖਸ਼ ਕੇ ਵਿਦਾ ਕੀਤਾ।